ਹੋਈ ਹੋਈ ਲਿਖੀ ਹੈ। ਹੁਣ ਇੱਥੇ ਦੂਈ ਜੰਗ ਦੀ ਤਾਂ ਗੱਲੇ ਕੋਈ ਨਹੀਂ ਹੈ।
ਇਤੈ ਸਿੰਘ ਗੱਜਿਓ ਮਹਾਸੰਖ ਬਜਿਓ,
ਇਧਰੋਂ ਸਿੰਘ ਗੱਜ ਹੋ ਰਿਹਾ, ਇਧਰੋਂ ਤਾਤ ਗਿਆਨ ਗਰਜਦਾ, ਦੂਏ ਪਾਸੇ ਤਾਂ ਕੋਈ ਨਹੀਂ ਗੱਜਣ ਵਾਲੀ ਗੱਲ ਆਈ। ਔਰ ਕੀ ਹੈ? ਮਹਾਸੰਖ ਵੱਜਿਓ। ਇਹ ਮਹਾਸੰਖ ਇਹੀ ਹੈ। ਇਹ ਜਿਹੜੀ ਆਵਾਜ਼ ਹੈ ਨਾ ਸੱਚ ਦੀ, ਸੱਚ ਦਾ ਉਪਦੇਸ਼ ਹੈ, ਇਹ ਮਹਾਸੰਖ ਹੈ। ਮਹਾਸੰਖ ਵੱਜਿਓ,
ਮਹਾਸੰਖ ਬਜਿਓ।
ਮਹਾਸੰਖ ਵੱਜਦਾ, ਛੋਟਾ ਸੰਖ ਨਾ ਵਜਾ।
ਮਹਾਂਸੰਖ।
ਰਹਿਓ ਨਾਦ ਪੂਰਨ ਤੂਹੀ।
ਰਹਿਓ ਨਾਦ ਪੂਰਨ। ਇਹ ਜਿਹੜਾ ਨਾਦ ਹੈ ਨਾ, ਹੁਣ ਸੰਖ ਕਹਤਾ, ਹੁਣ ਨਾਦ ਕਹਤਾ, ਇਹ ਨਾਦ ਪੂਰਾ ਕਰ ਰਿਹਾ ਅਧੂਰਿਆਂ ਨੂੰ, ਗਿਆਨ ਪੂਰਾ ਕਰ ਰਿਹਾ। ਉਹਨਾਂ ਕੋਲ ਹੈ ਨਹੀਂ ਸੀ ਨਾ ਗਿਆਨ ਜਿਹੜੇ ਸੁਣਦੇ ਨੇ। ਰਹਿਓ ਨਾਦ ਪੂਰਨ। ਦੇਖੋ ਸਾਰੀ ਕਥਾ ਐ ਜਾ ਰਹੀ ਹੈ, ਬਿਲਕੁਲ ਲਾਈਨ ਦੇ ਵਿੱਚ ਜਾ ਰਹੀ ਹੈ। ਕੋਈ ਇੱਕ ਵੀ ਗੱਲ ਹੈ ਨਹੀਂ ਜਿਹੜੀ ਅਸੀਂ ਇਹਨੂੰ ਦੁਨਿਆਵੀ ਲੜਾਈ ਬਣਾ ਦਈਏ। ਅਰਥਾਂ ਦੇ ਅਨਰਥ ਕਰਕੇ ਬਣਾ ਲਓ ਤੁਸੀਂ। ਉਹਨਾਂ ਨੇ ਅਰਥ, ਕਿਉਂਕਿ ਜਿਹੜੀ ਦੇਵਤਿਆਂ ਦੀ ਜਦ ਹਾਰ ਹੁੰਦੀ ਹੈ ਨਾ, ਇਹਦੇ ਵਿੱਚ ਬੇਇੱਜ਼ਤੀ ਹੁੰਦੀ ਹੈ, ਉਹਨੂੰ ਬਚਾਉਣ ਖਾਤਰ ਹਿੰਦੂ ਨੇ ਉਪਰਾਲਾ ਕੀਤਾ, ਮੈਨੂੰ ਦੂਈ ਲੜਾਈ ਦਾ ਰੂਪ ਦੇ ਦਿਓ। ਇਹ ਦੇ ਚ ਮੱਤ ਨਹੀਂ ਬਚ ਰਹੀ ਦੇਵਤਿਆਂ ਵਾਲੀ, ਹਿੰਦੂ ਮੱਤ ਨਹੀਂ ਬਚ ਰਹੀ ਬਿਲਕੁਲ ਵੀ। ਉਹਨੂੰ ਬਚਾਉਣ ਵਾਸਤੇ ਇਹਨਾਂ ਨੇ ਦੂਏ ਅਰਥ ਦੇ ਦਿੱਤੇ, ਹੋਰੇ ਅਰਥ ਦੇ ਕੇ ਊਟ ਪਟਾਂਗ ਲੋਕਾਂ ਦਾ ਧਿਆਨ ਡਾਈਵਰਟ ਕਰਤਾ ਦੂਏ ਪਾਸੇ। ਗੱਲ ਇਹ ਨਹੀਂ ਉਧਰਲੀ ਹੈ, ਬਿਲਕੁਲ ਵੀ ਨਹੀਂ ਹੈ। ਦਸਮ ਪਾਤਸ਼ਾਹ ਕੋਈ ਜਾਣਬੁੱਝ ਕੇ ਉਹਨਾਂ ਨੇ ਲਿਆਂਦੀ ਹੈ ਗੱਲ ਕੱਟ ਕੇ ਵਿੱਚੋਂ ਦੁਰਗਾ ਸਾਹਿਬ ਵੀ ਇਹਦਾ ਕਰੋ ਪਾਠ, ਆਹ ਦੱਸੋ ਕੀ ਹੈ ਇਹਦੇ ਤੇ ਮੋਹਰ ਲਾਈ ਆ ਵੀ ਇਹ ਸੱਚ ਹੈ, ਅਸੀਂ ਇਹਦੇ ਨਾਲ ਸਹਿਮਤ ਹਾਂ, ਤੁਹਾਡਾ ਹੀ ਧਰਮ ਇਹਦੇ ਨਾਲ ਸਹਿਮਤ ਹਾਂ। ਤਾਂ ਵੱਡੇ ਵੱਡੇ ਜਿਹੜੇ ਸੀ ਨਾ ਕਿਰਪਾ ਰਾਮ ਵਰਗੇ, ਤਾਂ ਸਿੱਖ ਬਣੇ ਸੀ ਉਹ। ਅਸਲੀ ਧਰਮ ਦੇ ਤਾਂ ਇਹ ਗਾਹਕ ਨੇ, ਸਾਡੇ ਕੋਲ ਨਕਲੀ ਹੈ। ਨਕਲੀ ਕਰੰਸੀ ਕੋਈ ਲਊ ਜਾਂ ਅਸਲੀ ਲਊਗਾ? ਜਿਹਨੂੰ ਅਸਲੀ ਕਰੰਸੀ ਮਿਲਦੀ ਹੋਵੇ ਨਕਲੀ ਕਿਉਂ ਰੱਖੂਗਾ ਬਈ? ਦਰਗਾਹ ਤੇ ਚੱਲਦੀ ਨਹੀਂ ਉਹ, ਨਕਲੀ ਕਰੰਸੀ ਵਾਲਾ ਤਾਂ ਚੋਰ ਹੈ। ਇਹ ਕਰੰਸੀ ਦਰਗਾਹ ਚੱਲਦੀ ਹੈ ਗਾਹਾਂ। ਜਦ ਕਹਿੰਦੇ ਤੂੰ ਜਾਏਗਾ ਕਹਾਂ, ਅੱਗੇ ਭੁੱਖਾ ਕਿਆ ਖਾਏ, ਅੱਗੇ ਭੁੱਖਾ ਕਿਆ ਖਾਏ, ਜਿਨ ਵੱਤੇ ਹਰ ਨਾਮ ਨਾ ਬੀਜੋਗੇ ਭੁੱਖਾ ਕਿਆ ਖਾਏ। ਤੇ ਨਾਮ ਲੈ ਕੇ ਜਾਊਗਾ। ਜਹਾਂ ਤ੍ਰਿਖਾ ਮਨ ਤੁਝੇ ਅਕਰਖ ਹੈ, ਤੇ ਹਰ ਹਰ ਨਾਮ ਅੰਮ੍ਰਿਤ ਬਰਖ ਹੈ। ਜਿੱਥੇ ਤ੍ਰਿਖਾ ਕਰਖ ਕਰੂਗੀ, ਇਹ ਨਾਮ ਜਦ ਕੰਮ ਆਊਗਾ। ਕੰਮ ਇਸੇ ਨੇ ਆਉਣਾ, ਹੋਰ ਕਿਸੇ ਚੀਜ਼ ਨਾਲ ਕੰਮ ਨਹੀਂ ਆਉਣਾ।
ਹਾਂਜੀ,
ਰਹਿਓ ਨਾਦ ਪੂਰੰ ਛੂਹੀ ਗੈਣ ਧੂਰੰ।
ਰਹਿਓ ਨਾਦ ਪੂਰਮ। ਦੇਖੋ ਅਗਲੀ ਪੰਕਤੀ ਹੋਰ ਇਹ ਤੋਂ ਵੀ ਕਰ ਗਈ ਗੱਲ ਕਲੀਅਰ। ਛੂਹੀ ਗਹਿਣ, ਗਹਿਣ ਗਹਿਣ ਕਹਿੰਦੇ ਨੇ ਹਿਰਦੇ ਨੂੰ। ਧੂਰੰਗ ਉਹ ਜਿਹੜੀ ਧੂੜ ਹੈ ਨਾ, ਹਿਰਦੇ ਨੂੰ ਛੂਹ ਰਹੀ ਹੈ,
ਛੂਹੀ ਗੈਣ ਧੂਰੰ।
ਛੂਹ ਰਹੀ ਹੈ। ਗਿਆਨ ਹਿਰਦੇ ਨੂੰ ਛੂਹ ਰਿਹਾ ਹੈ, ਮਨ ਨੂੰ ਮਾਂਜ ਰਿਹਾ ਹੈ। ਸਿੱਧੀ ਸਪਸ਼ਟ ਗੱਲ ਹੈ ਸਾਰੀ ਉਹ।
ਸਭੇ ਸ਼ਸਤਰ ਸਾਜੇ ਘਣੰਗ ਜੇਮ ਗਾਜੇ।
ਸਭੇ ਸ਼ਸਤਰ ਸਾਜੇ, ਸਾਰੇ ਹੀ ਸ਼ਸਤਰ ਇਸਤੇਮਾਲ ਹੋ ਰਹੇ ਨੇ, ਸਾਰੇ ਸ਼ਸਤਰ ਇਸਤੇਮਾਲ ਹੋ ਰਹੇ। ਜਿੱਥੇ ਜਰਾ ਵੀ ਗਿਆਨ ਹੈ ਨਾ, ਅਗਿਆਨਤਾ ਨਾ, ਸੂਈ ਦੀ ਨੋਕ ਜਿੰਨੀ, ਉਹ ਸੂਈ ਦੀ ਨੋਕ ਇਸਤੇਮਾਲ ਕਰਕੇ ਉਨੀ ਉਹ ਚੱਕ ਦੇਣੀ ਹੈ। ਸੂਈ ਦੀ ਨੋਕ ਜਿੰਨਾ ਵੀ ਤਾਂ ਕੋਈ ਭਰਮ ਹੁੰਦਾ ਕਿਤੇ, ਉਹ ਸੂਈ ਦੀ ਨੋਕ ਨਾਲੇ ਚੱਕਣਾ ਪਊਗਾ। ਹਾਂਜੀ,
ਘਣੰਗ ਜੇਮ ਗਾਜੇ।
ਐ ਸਮਝ ਲਓ ਜਿਵੇਂ ਬੱਦਲ ਗਰਜਦਾ ਹੁੰਦਾ। ਹਾਂਜੀ,
ਚਲੇ ਤੇਜ ਤੈ ਕੈ ਅਨੰਤ ਸ਼ਸਤਰ ਲੈ ਕੈ।
ਚਲੇ ਤੇਜ ਤੈਕੈ, ਜਿਹੜੇ ਜ਼ਿਆਦਾ ਕ੍ਰੋਧੀ ਸੀ, ਜਿਹੜੇ ਤਪਸਵੀ ਸੀ, ਤਪ ਕਰਨ ਵਾਲੇ ਲੋਕ ਸੀ, ਤਪੀ ਵੀ ਤਾਂ ਹੁੰਦੇ ਨੇ, ਉਹ ਗਰਮ ਹੋ ਕੇ ਚੱਲਦੇ ਨੇ। ਉਹ ਉਹਨਾਂ ਦੀ ਗੱਲ 'ਚ ਜਾਂ ਸਵਾਲ ਕਰਦੇ ਨੇ, ਗੁੱਸਾ ਵਿੱਚੋਂ ਦਿਖਦਾ, ਗੁੱਸੇ ਨਾਲ ਬੋਲਦੇ ਨੇ। ਤੈਕੈ
ਅਨੰਤ ਸ਼ਸਤਰ ਲੈ ਕੈ।
ਅਨੰਤ ਸ਼ਸਤਰ ਲੈ ਕੇ, ਉਹਨਾਂ ਕੋਲ ਵੀ ਅਨੰਤ ਸਵਾਲ ਨੇ। ਕੁਝ ਲੋਕ ਅਨੰਤ ਸਵਾਲ ਲੈ ਕੇ ਉਹ ਆ ਰਹੇ ਨੇ ਜਿਹੜੇ ਹਠੀ ਤਪੀ ਨੇ। ਹਠ ਤਪ ਕਰਨ ਵਾਲਿਆਂ ਕੋਲ ਗੁੱਸਾ ਜ਼ਿਆਦਾ ਹੁੰਦਾ, ਗਿਆਨ ਥੋੜਾ ਹੁੰਦਾ, ਗੁੱਸਾ ਜ਼ਿਆਦਾ ਹੁੰਦਾ।
ਚਹੂੰ ਔਰ ਢੂਕੇ ਮੁਖੰ ਮਾਰ ਕੂਕੇ।
ਚਾਰਾਂ ਓਰਿਆਂ ਤੇ ਉਹ ਆ ਗਏ, ਚਾਰਾਂ ਓਰ ਤੇ ਆ ਗਏ ਉਹ ਚਾਰੇ ਪਾਸਿਆਂ ਤੋਂ। ਉਹ ਸ਼ਿਵ ਜੀ ਦੇ ਭਗਤ ਹੋਣੇ ਨੇ ਜ਼ਿਆਦਾ, ਇਹੀ ਹੈ। ਲੋਕਾਂ ਮਾਰ ਕੂਕੇ ਮਾਰੋ ਮਾਰ ਕਰਦੇ ਉਹ ਆ ਗਏ।
ਅਨੰਤ ਸ਼ਸਤਰ ਵੱਜੇ ਮਹਾਵੀਰ ਗੱਜੇ।
ਅਨੰਤ ਪ੍ਰਕਾਰ ਦੇ ਸਵਾਲ ਵੱਜੇ ਆ ਕੇ। ਮਹਾਂਵੀਰ ਜਦ ਬੋਲੇ ਤਾਂ ਅਨੰਤ ਪ੍ਰਕਾਰ ਦੇ ਸਵਾਲਾਂ ਦੇ ਬੌਛਾੜ ਆਈ। ਸਵਾਲਾਂ ਦੀ ਬੌਛਾੜ ਹੈ ਜਿਹੜੀ ਇਹੀ ਸ਼ਸਤਰ ਨੇ।
ਮੁਖੰ ਨੈਣ ਰਕਤੰ
ਮੁਖਮ ਨੈਣ ਰਕਤਮ, ਲਾਲ ਮੂੰਹ ਨੇ ਲਾਲ ਅੱਖਾਂ ਕਰੀਆਂ ਹੋਈਆਂ ਨੇ, ਬੇਇੱਜ਼ਤੀ ਮੰਨ ਗਏ ਨਾ ਬਹੁਤੀ।
ਧਰੇ ਪਾਣ ਸਕਤੰ।
ਧਰੇ ਪਾਣ ਸਕਤਾਂ ਦੇ ਸ਼ਕਤੀ ਨੇ ਵੀ ਤੀਰ ਧਰ ਲੈ ਧਨਖ ਤੇ, ਧਨਖ ਤੇ ਤੀਰ ਧਰ ਲੈ ਮਾਰਨ ਨੂੰ, ਇਹਨਾਂ ਦੇ ਵੀ ਇਹਨਾਂ ਨੂੰ ਦਈਏ ਜਵਾਬ। ਹੂੰ
ਕੀਏ ਕ੍ਰੋਧ ਉੱਠੇ ਸਰੰਗ ਬ੍ਰਿਸ਼ਟ ਬੁੱਠੇ।
ਉਹ ਤਾਂ ਕ੍ਰੋਧ ਕਰਕੇ ਉੱਠੇ ਨੇ, ਆ ਤੀਰਾਂ ਦੀ ਵਰਖ ਕੀਤੀ ਹੈ ਉਹਨਾਂ ਨੇ,
ਸਰੰਗ ਬ੍ਰਿਸ਼ਟ ਬੁੱਠੇ।
ਦੋਹਾਂ ਪਾਸਿਆਂ ਤੇ ਤੀਰਾਂ ਦੀ ਵਰਖਾ ਚੱਲੀ ਹੈ। ਫਿਰ ਕਰੋ ਉਹਨਾਂ ਨੇ ਵੀ ਤੀਰ ਛੱਡੇ ਨੇ, ਉਹਨਾਂ ਨੇ ਵੀ, ਉਹਨਾਂ ਨੇ ਗੁੱਸੇ ਨਾਲ ਛੱਡੇ ਨੇ।
ਇਧਰੋਂ ਛੱਡ ਹੁੰਦੇ ਨੇ, ਗੁੱਸੇ ਨਾਲ ਤਾਂ ਨਹੀਂ ਛੱਡ ਹੁੰਦੇ, ਥੋੜਾ ਜਿਹਾ ਬੀਰ ਰਸ ਨਾਲ ਛੱਡ ਹੁੰਦੇ ਨੇ। ਜੇ ਗੁੱਸੇ ਵਾਲੇ ਆਦਮੀ ਨੂੰ ਧਮਕਾਈਏ ਨਾ ਨਾ ਮੂਹਰੇ ਤੇ, ਉਸੇ ਟੋਨ 'ਚ ਨਾ ਬੋਲੀਏ ਤਾਂ ਉਹ ਦਬਦਾ ਨਹੀਂ ਹੈ। ਸ਼ੇਰ ਦੀ ਗਰਜਨ ਦਾ ਇਹੀ ਮਤਲਬ ਹੈ। ਟੋਨ ਉਸੇ ਜਵਾਬ ਦੇਣਾ, ਪਰ ਫਿਰ ਪਿੱਛੇ ਉਹਦੇ ਆਵਾਜ਼ ਹਮਦਰਦੀ ਵਾਲੀ ਹੁੰਦੀ ਹੈ। ਲਫ਼ਜ਼ਾਂ ਦਾ ਹੋਰ ਗੱਲ ਹੁੰਦੀ ਹੈ, ਟੋਨ ਦੀ ਗੱਲ ਹੋਰ ਹੁੰਦੀ ਹੈ। ਟੋਨ ਉਹਦੀ ਟੋਨ ਦਬਾਉਣ ਵਾਸਤੇ ਹੁੰਦੀ ਹੈ।
ਕਿਤੇ ਦੁਸ਼ਟ ਕੁੱਟੇ ਅਨੰਤ ਅਸਤਰ ਛੂਟੇ।
ਕਿਤੇ ਦੁਸ਼ਟ ਕੋਲ ਕਿੰਨੇ ਹੀ ਦੁਸ਼ਟ ਕੁੱਟਤੇ, ਇਹਨਾਂ ਦੇ ਵਿੱਚ ਦੁਸ਼ਟ ਨੇ, ਦੁਸ਼ਟ ਆਤਮਾਵਾਂ ਨੇ, ਜਿਹੜੇ ਤਪ ਤੁਪ ਕਰਨ ਵਾਲੇ ਹੁੰਦੇ ਨੇ ਨਾ, ਸਿਲੇ ਕੱਢਣ ਵਾਲੇ ਹੋਰ ਜਿਹੜੇ ਹੈਗੇ ਨੇ ਸਾਧ, ਇਹ ਦੁਸ਼ਟ ਨੇ। ਇਹ ਦੇਖੋ, ਇੱਥੇ ਦੁਸ਼ਟ ਲਫ਼ਜ਼ ਵਰਤਿਆ। ਤਪ ਤੁਪ ਕਰਨ ਵਾਲੇ ਦੁਸ਼ਟ ਹੁੰਦੇ ਨੇ ਇਹ, ਬਲੈਕਮੇਲਰ। ਹੁਣ ਉਹਨਾਂ ਦੀ ਦੁਕਾਨਦਾਰੀ ਫੇਲ ਹੁੰਦੀ ਹੈ, ਦੁਕਾਨਦਾਰੀ ਜਾਂ ਜਾਣ ਲੱਗਦੀ ਹੈ, ਫਿਰ ਉਹ ਗੁੱਸਾ ਗੁੱਸੇ 'ਚ ਆ ਜਾਂਦੇ ਨੇ। ਹਾਂ,
ਅਨੰਤ ਅਸਤਰ ਛੂਟੇ।
ਅਨੰਤ ਪ੍ਰਕਾਰ ਦੇ ਅਸਤਰ ਛੱਡ ਕੇ ਚੰਗੀ ਕੁੱਟ ਉਹਨਾਂ ਦੇ ਪਈ। ਲੈ ਹੁਣ ਤੁਸੀਂ ਕਰਕੇ ਦਿਖਾਓ ਕੁਛ ਇੱਥੇ, ਜੇ ਤੁਹਾਡੇ 'ਚ ਹੈ ਕੁਛ ਕਰਾਮਾਤ ਦਿਖਾਓ ਤਾਂ ਸਹੀ ਕੋਈ।
ਕਰੀ ਬਾਣ ਬਰਖੰ ਭਰੀ ਦੇਵ ਵੀ ਹਰਖੰ।
ਦੇਵੀ ਨੇ ਹਰਖ ਚ ਆ ਕੇ, ਹਰਸ਼ ਹਰਸ਼ 'ਚ ਆ ਕੇ, ਖੁਸ਼ੀ ਚ ਆ ਕੇ ਉਹਨਾਂ ਦੇ ਬਾਣ ਵਰਖਾ ਕੀਤੀ, ਭਲਾ ਕਰਨ ਵਾਸਤੇ, ਭਲਾ ਕਰਨ ਵਾਸਤੇ। ਉਹ ਝਿੜਕਾ ਦੇਖੋ ਨਾ, ਜੇ ਕੋਈ ਝਿੜਕਾ ਤਾਂ ਮੀਠਾ ਲੱਗ ਗਿਆ। ਝਿੜਕਣਾ ਜਿਹੜਾ ਹੁੰਦਾ ਨਾ, ਉਹਦੀ ਟੋਨ ਤੇ ਝਿੜਕਣ ਵਾਲੀ ਹੈ, ਪਰ ਝਿੜਕਦੇ ਵੀ ਤਾਂ ਮਾਂ-ਬਾਪ ਝਿੜਕਦੇ ਵੀ ਨੇ, ਚੰਗਾ ਉਪਦੇਸ਼ ਵੀ ਦੇ ਰਹੇ ਨੇ, ਝਿੜਕ ਵੀ ਰਹੇ ਨੇ। ਜਦੋਂ ਕਹਿਣਾ ਅੱਗੇ ਕਹਿ ਦਿੰਦੇ ਤੇ ਜੇ ਨਹੀਂ ਪੜ੍ਹੇਗਾ ਫਿਰ ਆਹ ਦੇਖ ਲੈ, ਅਸਰ ਤੇ ਟੋਕਰਾ ਰਿਓ ਖੜਾਉਣਾ ਪਊਗਾ, ਫਿਰ ਬੌਲਦ ਵਾਂਗੂ ਚੱਲਣਾ ਪਊਗਾ। ਦੇਖੋ ਨਾ, ਹੈ ਤਾਂ ਉਪਦੇਸ਼ ਉਹਦੇ ਵਿੱਚ, ਘੂਰ ਕੇ ਉਪਦੇਸ਼ ਦੇਣਾ ਹੋਰ ਗੱਲ ਹੈ, ਦੇਣਾ ਉਹਨੂੰ ਉਪਦੇਸ਼ ਹੈ, ਘੂਰੇ ਦੇ ਬਿਨਾਂ ਉਹਨੇ ਮੰਨਣਾ ਨਹੀਂ ਹੈ, ਉਹਦੇ ਹਲਕ ਦੇ ਥੱਲੇ ਨਹੀਂ ਉਤਰਨੀ ਗੱਲ।
ਬੇਲੀ ਬਿਦਰਮ ਛੰਦ।
ਹੂੰ
ਕਹਿ ਕਹਿ ਸਕੂਕਤ ਕੰਕੀਆਂ।
ਆ ਦੇਖੋ, ਬੋਲ ਬੋਲ ਕੇ
ਕਹਿ ਕਹਿ ਸਕੂਕਤ ਕੰਕੀਆਂ।
ਕੂਕਦੇ ਨੇ। ਕੌਣ? ਕੌਣ ਕਾਂ ਕਾਂ ਕਰਦੇ ਨੇ। ਮੁੱਖ ਜਿਹੜੇ ਮੁੱਖ ਗਿਆਨੀ ਨੇ ਨਾ, ਉਹ ਆ ਗਏ ਵਿੱਚ। ਮੁੱਖ ਗਿਆਨੀ ਕਾਂ ਨੇ ਕਾਵਾਂ ਰੌਲੀ ਪਾ ਲਈ, ਉਹਨਾਂ ਨੇ ਆਪਣੀ ਕਾਵਾਂ ਰੌਲੀ ਪਾ ਲਈ ਆ ਕੇ। ਜਿਹੜੇ ਬੜੇ ਗਿਆਨੀ ਬਣੇ ਫਿਰਦੇ ਤੇ ਕਾਵਾਂ ਰੌਲੀ ਪਾ ਲਈ, ਉਹੀ ਗੱਲ ਨਾ ਕੋਈ ਗਿਆਨ। ਸਾਖੀਆਂ ਨਾਲ ਜਿਨ੍ਹਾਂ ਨੂੰ ਸਾਖੀਆਂ ਆਉਂਦੀਆਂ ਨੇ ਬਿਲਕੁਲ ਨਹੀਂ। ਲੈ ਉੱਥੇ ਲਿਖਿਆ ਹੋਇਆ, ਉੱਥੇ ਉਹ ਕੀਤਾ ਹੋਇਆ, ਉੱਥੇ ਉਹ ਕੀਤਾ ਹੋਇਆ। ਹਾਂਜੀ,
ਬਹਿ ਬਹਿਤ ਬੀਰ ਸੁਬੰਕੀਆਂ।
ਜਿਹੜੇ ਬੰਕੇ ਵੀਰ ਨੇ, ਸੂਰਮੇ ਨੇ, ਸੂਝਵਾਨ ਨੇ, ਉਹ ਚੁੱਪ ਕਰਕੇ ਬੈਠੇ।